ਹਜ਼ਰਤ ਬਾਬਾ ਜਾਨ ਨਾ ਇਹ ਅਫਗਾਨਿਸਤਾਨ ਦੀ ਇੱਕ ਮਹਾਂਪੁਰਖ ਹੋਈ ਹੈ, ਸੂਫੀ ਸੰਤ ਹੋਈ ਹੈ।
ਠੀਕ ਹੈ ਜੀ।
ਇਹਦਾ ਪਹਿਲਾ ਨਾਂ ਸੀ ਗੁਲ, ਜਿਹਦਾ ਮਤਲਬ ਹੁੰਦਾ ਫਲਾਵਰ,
ਗੁਲਾਬ, ਹਾਂਜੀ,
ਠੀਕ ਹੈ।
ਗੁਲਾਬ।
ਫੁੱਲ।
ਤੇ ਇਹਨੂੰ ਨਾ ਬ੍ਰਹਮ ਗਿਆਨ ਹੋਇਆ ਤੇ ਇਹਦਾ ਸਮਾਂ ਆ ਗਿਆ ਸੰਸਾਰ ਨੂੰ ਛੱਡਣ ਦਾ। ਤੇ ਹੁਣ ਜਿਹੜਾ ਬ੍ਰਹਮ ਗਿਆਨ ਆ ਨਾ, ਉਹ ਬ੍ਰਹਮ ਗਿਆਨੀ ਨਾਲ ਨਹੀਂ ਖੜਦਾ, ਬ੍ਰਹਮ ਗਿਆਨ ਛੱਡ ਕੇ ਜਾਂਦਾ,
ਠੀਕ ਹੈ।
ਬ੍ਰਹਮ ਗਿਆਨ ਨਾਲ ਨਹੀਂ ਜਾਂਦਾ, ਬ੍ਰਹਮ ਗਿਆਨ ਛੱਡ ਕੇ ਜਾਣਾ ਪੈਂਦਾ।
ਠੀਕ ਠੀਕ ਹੈ ਜੀ।
ਜਦੋਂ ਤੁਸੀਂ ਬ੍ਰਹਮ ਗਿਆਨ ਤੋਂ ਵੀ ਛੁਟਕਾਰਾ ਪਾ ਲਿਆ, ਉਦੋਂ ਹੀ ਪਰਮ ਤੱਤ ਦੀ ਪ੍ਰਾਪਤੀ ਹੁੰਦੀ।
ਹਾਂਜੀ। ਵਾਹ ਜੀ ਵਾਹ।
ਬ੍ਰਹਮ ਗਿਆਨ ਬ੍ਰਹਮ ਗਿਆਨੀ ਨਾਲ ਨਹੀਂ ਖੜਦਾ, ਸੰਸਾਰ 'ਚ ਛੱਡ ਕੇ ਜਾਂਦਾ।
ਠੀਕ ਹੈ।
ਜੇ ਕੋਈ ਵਿਅਕਤੀ ਨਾ ਲੱਭੇ ਤਾਂ ਕਿਸੇ ਚੀਜ਼ 'ਚ ਪਾ ਕੇ ਚਲੇ ਜਾਂਦਾ, ਕਿਸੇ ਦਰਖਤ 'ਚ ਪਾ ਜਾਂਦਾ, ਕਿਸੇ ਮੂਰਤੀ 'ਚ ਸਥਾਪਨ ਕਰ ਜਾਂਦਾ, ਕਿਸੇ ਪਹਾੜ 'ਚ ਪਾ ਜਾਂਦਾ।
ਠੀਕ। ਅੱਛਾ ਜੀ। ਹਾਂਜੀ।
ਔਰ ਫਿਰ ਆਉਣ ਵਾਲੇ ਸਮੇਂ 'ਚ ਕੋਈ ਐਸਾ ਵਿਅਕਤੀ ਜਿਹਦੀ ਫਰੀਕੁਐਂਸੀ ਲਾਗੇ ਸ਼ਾਗੇ ਮਿਲਦੀ ਹੋਵੇ ਤਾਂ ਫਿਰ ਉਹਨੂੰ ਉਪਲਬਧ ਹੁੰਦਾ ਹੈ
ਹਾਂਜੀ। ਉਸ ਗਿਆਨ।
ਉਸ ਗਿਆਨ ਉਪਲਬਧ।
ਸ਼ਿਵਲਿੰਗ ਕਨਸੈਪਟ।
ਆ ਸ਼ਿਵਲਿੰਗ 'ਚ ਵੀ ਇਸੇ ਤਰ੍ਹਾਂ ਹੀ ਜਿਹੜੇ ਪੱਥਰ ਸੀ ਨਾ, ਸ਼ੁਰੂ ਤੋਂ ਇਸ ਤਰ੍ਹਾਂ ਹੋਈ ਸੀ ਵੀ ਉਹ ਜਿਹੜੇ ਬ੍ਰਹਮ ਗਿਆਨੀ ਸੀ ਇੰਨੇ ਸੀ, ਇੰਨੇ ਤੱਤਵੇਤਾ ਸੀ, ਜਾਣ ਤੋਂ ਪਹਿਲਾਂ ਸਾਰੇ ਕਹਿੰਦੇ ਵੀ ਕੋਈ ਵਿਅਕਤੀ ਨਹੀਂ ਲੱਭ ਰਿਹਾ, ਇਹਨੂੰ ਇਸ ਪੱਥਰ 'ਚ ਪਾਓ।
ਹਾਂਜੀ ਹਾਂਜੀ,
ਓਕੇ।
ਜਿਹੜਾ ਇਸ ਪੱਥਰ ਤੋਂ ਛੂਹੂਗਾ ਉਹ ਗਿਆਨ ਹੋ ਗਿਆ, ਉਹਨੂੰ ਗਿਆਨ, ਪਰ ਪ੍ਰੋਵਾਈਡਡ ਉਹਦੀ ਉਹ ਫਰੀਕੁਐਂਸੀ ਉਹਦੇ ਐਂਟੈਨਾ ਉੱਤੇ ਤੱਕ ਪਹੁੰਚ ਰਿਹਾ ਹੋਵੇ।
ਹਾਂਜੀ ਹਾਂਜੀ।
ਜਿਵੇਂ ਸ਼ਿਵ ਸੂਤਰ ਆ, ਸ਼ਿਵ ਸੂਤਰ ਕਸ਼ਮੀਰ ਦੇ ਵਿੱਚ ਜਿਹੜੇ ਸਤਪੁਰਸ਼ ਨੇ ਇਹਨੂੰ ਦੁਬਾਰਾ ਰਿਵਾਈਵ ਕੀਤਾ ਸੀ, ਇਹ ਮੁਗਲਾਂ ਦੇ ਵੇਲੇ ਗ੍ਰੰਥ ਜਿੰਨੇ ਸੀ ਤੰਤਰ ਦੇ ਉਹ ਸਾਰੇ ਸਾੜ ਦਿੱਤੇ।
ਹੈਗਾ ਜੀ।
ਹਾਂਜੀ।
ਫਿਰ ਕੁਝ ਗ੍ਰੰਥ ਦੁਬਾਰਾ ਪ੍ਰਗਟ ਹੋਏ, ਵਿਗਿਆਨ ਭੈਰਵ ਤੰਤਰ, ਹੋਰ ਇਤਿਆਦਿ ਤੰਤਰ, ਤੇ ਕਾਫੀ ਲਿਸਟ ਉਹਨਾਂ 'ਚ ਇੱਕ ਸ਼ਿਵ ਸੂਤਰ ਵੀ ਹੈ।
ਹਾਂਜੀ। ਹਾਂਜੀ।
ਔਰ ਸ਼ਿਵ ਸੂਤਰ ਬਹੁਤ ਹੀ ਕਮਾਲ ਦਾ ਸੂਤਰ ਆ।
ਬਹੁਤ
ਉਹਦੇ 'ਚ ਸਿਰਫ ਦੋ ਦੋ ਅਲਫਾਜ਼ਾਂ ਦੇ ਤਿੰਨ ਤਿੰਨ ਅਲਫਾਜ਼ਾਂ 'ਚ ਪਰਮ ਤੱਤ ਨੂੰ ਦਰਸਾਇਆ ਗਿਆ ਹੈ।
ਓਕੇ।
ਜਿਵੇਂ ਕਿ ਉਹਦੇ 'ਚ ਇੱਕ ਤੁਕ ਆਉਂਦੀ ਹੈ, ਅਹ, ਗਿਆਨਮ ਬੰਧਮ, ਗਿਆਨਮ ਬੰਧਾ, ਗਿਆਨਮ ਬੰਧਾ।
ਜੀ।
ਇਹਦੇ ਅਰਥ ਇਹ ਵੀ ਬਣਦੇ ਕਿ ਜਿਹੜਾ ਗਿਆਨ ਆ ਤੁਹਾਨੂੰ ਬੰਨ੍ਹ ਦਿੰਦਾ ਹੈ, ਪਰ ਕਿਸ ਨੂੰ ਬੰਨ੍ਹ ਦਿੰਦਾ ਹੈ? ਮਨ ਨੂੰ ਬੰਨ੍ਹ ਦਿੰਦਾ ਹੈ।
ਠੀਕ ਹੈ।
ਠੀਕ, ਤਾਂ ਇਸ ਤਰ੍ਹਾਂ ਛੋਟੇ ਛੋਟੇ ਇਹ ਆਪਣਾ ਇਹਦੇ 'ਚ ਇਹ, ਅਹ, ਦਿੱਤੇ ਆ। ਤੋ ਜਿਹੜਾ ਸ਼ਿਵ ਸੂਤਰ ਆ, ਸ਼ਿਵ ਸੂਤਰ ਇੱਕ ਵਿਅਕਤੀ ਨੂੰ ਉਹ ਇੱਕ ਗੁਫਾ 'ਚ ਵੜਿਆ ਸੀ ਤੇ ਉਹ ਗੁਫਾ 'ਚ ਉਹਨੂੰ ਉਪਲਬਧ ਹੋ ਗਿਆ।
ਹਾਂਜੀ। ਓਕੇ।
ਉਹਨੇ ਫਿਰ ਲ- ਬਹਿ ਕੇ ਸਾਰੇ ਲਿਖੇ ਜੋ ਉਹਨੂੰ ਉਸ ਵੇਲੇ ਇਲਹਾਮ ਹੋਇਆ,
ਐਕਸਪੀਰੀਅੰਸ ਕੀਤਾ।
ਵਾਹ।
ਬਸ ਉਹ ਲਿਖੀ ਗਿਆ। ਤੋ ਇਸ ਤਰ੍ਹਾਂ ਕਿਸੇ ਗੁਫਾ 'ਚ, ਕਿਸੇ ਪਹਾੜ 'ਚ, ਕਿਸੇ ਦਰਖਤ 'ਚ ਇਹ ਪ੍ਰਗਟ ਹੋ ਗਿਆ।
ਠੀਕ ਹੈ।
ਇਹਨੂੰ ਬੁੱਧਿਜ਼ਮ 'ਚ ਕਹਿੰਦੇ ਨੇ ਧਰਮਾ, ਕਹਿੰਦੇ ਨੇ ਧਰਮਾ, ਧਰਮਾ which means earth treasure, ਵਿੰਡ ਟ੍ਰੈਜਰ, ਜੇ ਹਵਾ 'ਚ ਸੁਣਿਆ ਤਾਂ ਉਹਨੂੰ ਵਿੰਡ ਟ੍ਰੈਜਰ, ਤੇ ਅਰਥ 'ਚ ਸੁਣਿਆ ਉਹਨੂੰ ਅਰਥ ਟ੍ਰੈਜਰ।
ਓਕੇ।
ਇਸ ਤਰ੍ਹਾਂ ਟ੍ਰੈਜਰਸ ਨੇ ਜਿਹੜੇ ਦੱਬੇ ਹੋਏ ਆ,
ਖਜ਼ਾਨੇ।
ਹਾਂ, ਖਜ਼ਾਨੇ। ਤੇ ਆਪਣੀ ਗੱਲ ਕੀ ਚੱਲ ਰਹੀ ਸੀ? ਹਾਂ, ਤੋ ਉਹ ਬ੍ਰਹਮ ਗਿਆਨ ਛੱਡ ਕੇ ਜਾਂਦੇ ਆ।
ਬ੍ਰਹਮ ਗਿਆਨ ਇੱਥੇ ਛੱਡ ਗਿਆ ਉਹ।
ਉਹ ਹੁਣ ਲੱਭਦੀ ਫਿਰੇ ਕਿ ਮੈਂ ਹੁਣ ਕਿਸ ਕੋਲ ਛੱਡਾਂ। ਉਹਨੂੰ ਇੰਟਿਊਟਿਵਲੀ ਪਤਾ ਸੀ ਕਿ ਇਹ ਜਿਹੜਾ ਵਿਅਕਤੀ ਹੈ ਪੂਨਾ ਲਾਗੇ ਆ, ਜਿਹੜਾ ਇਸ ਵੇਲੇ ਰੈਡੀ ਹੈ। ਤਾਂ ਉਹ ਅਫਗਾਨਿਸਤਾਨ ਤੋਂ ਤੁਰ ਕੇ
ਵੀ ਇਸ ਲੈਵਲ ਤੇ ਜਿਹੜਾ ਬੰਦਾ ਹੈਗਾ।
ਹਾਂ ਪੂਨਾ ਆਉਂਦੀ ਹੈ ਤੇ ਉਹਨਾਂ ਕੋਲ ਉੱਥੇ ਜਾਂਦੀ ਹੈ ਤੇ ਉੱਥੇ ਉਹਨੂੰ ਪਤਾ ਨਹੀਂ ਹੁੰਦਾ ਵੀ ਕਿੱਥੇ ਐਗਜ਼ੈਕਟਲੀ, ਪਰ ਇਸ ਤੇ ਉਹਦੀ ਵਾਈਬ੍ਰੇਸ਼ਨ ਇੱਥੇ ਕਿਤੇ ਆ। ਉਹ ਇੱਕ ਦਰਖਤ ਸੀ, ਉਹਦੇ ਥੱਲੇ ਬਹਿ ਜਾਂਦੀ, ਲੌਂਗ ਸਟੋਰੀ ਕੱਟ ਸ਼ਾਰਟ, ਉਹਦੇ ਥੱਲੇ ਬਹਿ ਜਾਂਦੀ ਆ ਔਰ ਉਡੀਕਦੀ ਆ। ਲੋਕੀ ਆਉਂਦੇ ਨੇ, ਮੱਥਾ ਟੇਕਦੇ ਨੇ, ਕਹਿੰਦੇ ਮੈਨੂੰ ਛੂਹ ਨਾ, ਕਿਉਂਕਿ ਆਹ ਜਿਹੜੀ ਛੂਹ ਆ ਨਾ, ਮੇਰੀ ਛੂਹ ਜਿਹੜੀ ਆ ਇਹ ਕਿਸੇ ਨੂੰ ਉਡੀਕ ਰਹੀ ਹੈ।
ਓਕੇ।
ਤੁਸੀਂ ਜਦੋਂ ਮੈਨੂੰ ਛੂੰਹਦੇ ਜੇ ਨਾ ਤੇ ਮੇਰੀ ਉਹ ਐਨਰਜੀ ਜਿਹੜੀ ਆ ਉਹ ਘਟਦੀ ਜਾਂਦੀ ਹੈ।
ਹਾਂਜੀ।
ਮਤਲਬ ਕਿ ਵਰਜਿਨ ਤਸ਼, ਮੇਰੀ ਜਿਹੜੀ ਤਸ਼ ਵਾ ਇਹਨੂੰ ਵਰਜਿਨ ਰਹਿਣ ਦਿਓ, ਇਹਨੂੰ ਕੁਆਰੀ ਰਹਿਣ, ਕਿਉਂਕਿ ਜਦੋਂ ਵੀ ਆਪਾਂ ਕਿਸੇ ਚੀਜ਼ ਨੂੰ ਵਾਰ-ਵਾਰ ਹੱਥ ਲਾਈਏ ਤਾਂ ਉਹਦੇ 'ਚ ਉਹ ਪਿਓਰਿਟੀ ਨਹੀਂ ਰਹਿ ਜਾਂਦੀ।
ਜੀ। ਬਿਲਕੁਲ ਬਿਲਕੁਲ।
ਤਾਂ ਹੀ ਕਈ ਸਾਧੂ ਸੰਤ ਮਹਾਤਮਾ ਆਪਣੇ ਲਾਗੇ ਕਿਸੇ ਨੂੰ ਨਹੀਂ ਲੱਗਣ ਦਿੰਦੇ।
ਨਹੀਂ ਲੱਗਣ ਦਿੰਦੇ। ਹਾਂਜੀ ਹਾਂਜੀ।
ਜੋ ਇੱਕ ਡੀਪ ਸਾਇੰਸ ਹੈ, ਇੱਕ ਪਖੰਡ ਵੀ ਆ ਤੇ ਇੱਕ ਡੀਪ ਸਾਇੰਸ ਵੀ ਆ।
ਓਕੇ।
ਜ਼ਿਆਦਾਤਰ ਪਖੰਡ ਹੀ ਆ, ਉਹਨਾਂ ਨੂੰ ਨਹੀਂ ਪਤਾ ਵੀ ਆਪਾਂ ਕਿਉਂ ਨਹੀਂ ਲੱਗਣ ਦੇਂਦੇ, ਬਟ ਕਾਰਨ ਉਹਦਾ ਇੱਕ ਪਿੱਛੇ ਬਹੁਤ ਡੂੰਘਾ ਕਾਰਨ।
ਓਕੇ।
ਤੋ ਫਿਰ ਵਰਜਿਨ ਤਸ਼ ਮੇਰੀ ਰਹਿਣ ਦੋ, ਲੋਕਾਂ ਨੇ ਆਣਾ ਦੂਰੋਂ ਮੱਥਾ ਟੇਕ ਜਾਣਾ, ਰੋਟੀ ਪਾਣੀ ਦੇ ਜਾਣਾ, ਉਹ ਉਡੀਕਦੀ ਰਹੀ ਉਡੀਕਦੀ ਰਹੀ। ਅੱਜ ਕੀ ਹੋਇਆ ਵੀ ਜਿਹੜਾ ਮਿਹਰ ਬਾਬਾ ਸੀ, ਨੌਜਵਾਨ ਬੱਚਾ ਹੈ, ਤੇ ਇਹ ਦੋ ਤਿੰਨ ਗਲੀਆਂ ਪਿੱਛੇ ਹੀ ਇਹ ਰਹਿ ਰਿਹਾ ਸੀ ਕਈ ਮਹੀਨਿਆਂ ਤੋਂ, ਨਾ ਉਹ ਆ ਰਿਹਾ ਸੀ ਤੇ ਨਾ ਇਹ ਜਾ ਰਹੀ ਸੀ, ਪਰ ਉਹਨੂੰ ਪਤਾ ਸੀ ਵੀ ਇੱਥੇ ਕਿਤੇ ਆ।
ਹਾਂਜੀ। ਓਕੇ। ਹਾਂ।
ਤੋ ਅੱਜ ਕਹਿੰਦੇ ਨੇ ਕਿ ਕੁਦਰਤ ਵੱਲੋਂ ਉਹ ਉਹਦਾ ਰਾਹ ਉਹਨੂੰ ਭੁੱਲ ਗਿਆ। ਰੋਜ਼ ਹੀ ਜਾ ਰਿਹਾ ਸੀ ਪਰ ਅੱਜ ਰਾਹ ਭੁੱਲ ਗਿਆ। ਜਦੋਂ ਰਾਹ ਭੁੱਲੋਗੇ ਉਦੋਂ ਹੀ ਰਾਹ ਪਾਓਗੇ, ਜਦ ਤੱਕ ਤੁਸੀਂ ਰਾਹ ਨਹੀਂ ਭੁੱਲਦੇ ਤਦ ਤੱਕ ਤੁਸੀਂ ਰਾਹ ਨੂੰ ਪ੍ਰਾਪਤ ਨਹੀਂ ਕਰ ਸਕਦੇ।
ਹਾਂ।
ਤੋ ਉਹ ਰਾਹ ਭੁੱਲ ਗਿਆ ਤੇ ਇੱਧਰ ਆ ਗਿਆ ਤੇ ਉਸੇ ਵੇਲੇ ਅੱਖਾਂ ਖੋਲੀਆਂ ਇਹਨੇ ਹਜ਼ਰਤ ਬਾਬਾ ਜਾਨ ਨੇ ਵੀ ਉਹ ਆ ਗਿਆ। ਇਹਨੇ ਉੱਥੇ ਵੇਖਿਆ ਤੇ ਉਹ ਦੇਖਦਿਆਂ ਸਾਰ ਹੀ ਉਹਦਾ ਸਾਈਕਲ ਡਿੱਗ ਪਿਆ, ਉਹ ਜਿਵੇਂ ਪੋਸੈਸ ਹੋ ਗਿਆ ਹੋਵੇ, ਉਹ ਆ ਗਿਆ। ਉਹਦੀ ਔਰਿਕ ਫੀਲਡ ਦੇ ਬਾਹਰ ਆ ਕੇ ਰੁਕ ਗਿਆ।
ਓਕੇ।
ਉਹਦੀ ਔਰਿਕ ਫੀਲਡ ਹੁੰਦੀ ਹੈ ਨੌ ਮੀਟਰ ਆਰਡੀਨਰੀ ਹੁੰਦੀ ਹੈ। ਹੁਣ ਜਦ ਤੱਕ ਸਾਧੂ ਚਾਹੇ ਨਾ ਕੋਈ ਉਹਦੀ ਔਰਿਕ ਫੀਲਡ 'ਚ ਪ੍ਰਵੇਸ਼ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ।
ਉਹ ਖਲੋ ਗਿਆ। ਫਿਰ ਇਹਨੇ ਉਹਨੂੰ ਇਸ ਤਰ੍ਹਾਂ ਕੀਤਾ ਕਿ ਤੂੰ ਆ ਜਾ।
ਠੀਕ ਹੈ ਜੀ।
ਆਹ ਜਿਹੜੀ ਉਂਗਲ ਆ ਇਹ ਗਿਆਨ ਦੀ ਉਂਗਲ ਆ, ਜਦੋਂ ਇਹ ਹਿਲਦੀ ਆ ਬ੍ਰਹਮੰਡ ਹਿਲਦਾ ਹੈ।
ਓਕੇ।
ਠੀਕ, ਉਹਨੇ ਜਦੋਂ ਇਸ ਤਰ੍ਹਾਂ ਕੀਤਾ ਨਾ, ਉਹ ਆ ਗਿਆ। ਉਹਨੂੰ ਉਹਨੇ ਲਾਗੇ ਲਿਆਂਦਾ, ਆਪ ਵੀ ਦੋ ਕਦਮ ਚੁੱਕੇ ਤਾਂ ਉਹਨੇ ਉਹਨੂੰ ਸ਼ੋਲਡਰਸ ਤੋਂ ਫੜ ਲਿਆ। ਇੱਕ ਐਸਾ ਵਿਅਕਤੀ ਜਿਹਨੇ ਕਈ ਸਾਲਾਂ ਤੋਂ ਕਿਸੇ ਨੂੰ ਹੱਥ ਨਾ ਲਾਇਆ ਹੋਵੇ, ਇਮੈਜਿਨ ਉਹਦੇ ਚ ਕਿੰਨੀ ਊਰਜਾ ਹੋਈ ਹੋਵੇ।
ਬਿਲਕੁਲ ਬਿਲਕੁਲ।
ਉਹ ਪੂਰਾ ਇੱਕ ਮਤਲਬ ਕਿ ਇੱਕ ਹਾਊਸ ਸੀ ਇਲੈਕਟ੍ਰਿਕ ਰਿਜ਼ਰਵ ਦਾ, ਰਿਜ਼ਰਵ ਕੀਤੀ ਹੋਈ ਐਨਰਜੀ।
ਰਿਜ਼ਰਵਾਇਰ।
ਜਦੋਂ ਉਹਨੇ ਹੱਥ ਲਾਇਆ ਤੇ ਉਹਦਾ ਸਾਰਾ ਸਰੀਰ ਕਰੰਟ, ਇੱਕਦਮ ਕਰੰਟ ਛਾ ਗਿਆ।
ਹਾਂ।
ਉਹਦੀ ਸਾਰੀ ਮੈਮਰੀ ਲਾਸਟ ਹੋ ਗਈ।
ਓਕੇ।
ਹੂੰ।
ਨਹੀਂ ਸਹੀ ਹੋ ਮੈਂ ਗਈ ਗੁਰਾਚ,
ਹਾਂ।
ਮੈਂ ਵਿੱਚ ਮੈਂ ਨਾ ਰਹਿ ਗਈ ਕਾਈ।
ਉਹ ਜਦੋਂ ਸਾਰਾ ਕੁਝ ਹੋ ਗਿਆ, ਉਹ ਇੱਕਦਮ ਸ਼ੂਨਯ 'ਚ ਚਲ ਗਿਆ। ਉਹਨੇ ਉਹਨੂੰ ਹੋਰ ਲਾਗੇ ਲਿਆ ਕੇ ਨਾ ਮੱਥੇ ਤੇ ਉਹਨੂੰ ਕਿਸ ਕੀਤਾ,
ਠੀਕ ਹੈ।
ਮੱਥੇ 'ਚ ਕਿਸ ਕੀਤਾ ਤੇ ਉਹ ਫੇਂਟ ਹੋ ਗਿਆ, ਉਹ ਡਿੱਗ ਪਿਆ। ਹਜ਼ਰਤ ਬਾਬਾ ਜਾਨ ਪਿੱਛੇ ਹੋਈ, ਅੱਖਾਂ ਬੰਦ ਕੀਤੀਆਂ ਤੇ ਸਰੀਰ ਛੱਡ।
ਉਹ ਵਾਹ।
ਹੁਣ ਲੋਕੀ ਆਏ, ਵੇਖਿਆ ਇਹ ਜਿਹੜੀ ਮਹਾਤਮਾ ਬੈਠੀ ਸੀ, ਸਰੀਰ ਛੱਡ ਕੇ ਉਹਨੇ ਚੁੱਕਿਆ, ਕਰੀਮੇਟ ਕਰ ਦਿੱਤਾ। ਤੇ ਹੁਣ ਮੈਨੇ ਵੀ ਇਹ ਬੱਚਾ ਕੌਣ ਆ? ਇੱਕ ਦੋ ਜਾਣੇ ਆਏ, ਕਹਿੰਦੇ ਆਪਾਂ ਤੇ ਜਾਣਦੇ ਨਹੀਂ। ਫਿਰ ਇੱਕ ਬੰਦਾ ਆਇਆ, ਕਹਿੰਦਾ ਹਾਂ ਇਹ ਫਲਾਣੇ ਦਾ ਫਲਾਣੇ ਦਾ ਮੁੰਡਾ। ਉਹਨਾਂ ਚੱਕਿਆ, ਘਰੇ ਖੜਿਆ, ਉਹਨੇ ਸਾਡਾ ਮੁੰਡਾ ਫੇਂਟ ਹੋ ਗਿਆ। ਹੁਣ ਪਤਾ ਨਹੀਂ ਉਹਨੂੰ ਹੋਇਆ ਕਿ ਜਿੰਨੇ ਕੁਝ ਕੀਤਾ ਸੀ ਉਹ ਰਿਹਾ ਨਹੀਂ। ਉਹਨਾਂ ਨੂੰ ਪਤਾ ਨਾ ਲੱਗੇ, ਡਾਕਟਰ ਸੱਦੇ, ਉਹ ਸੱਦੇ, ਡਾਕਟਰ ਆ ਕੇ ਕਹਿੰਦੇ ਕੋਮਾ 'ਚ ਚਲ ਗਏ,
ਉਹ
ਕੋਮਾ 'ਚ ਚਲ ਗਿਆ। ਬਟ ਅਧਿਆਤਮਿਕ ਪਰਸਪੈਕਟਿਵ ਨਾਲ ਉਹ ਗਰਭ 'ਚ ਚਲ ਗਿਆ ਸੀ,
ਜੀ।
No.
ਕਿਉਂਕਿ ਉਹਨੂੰ ਹੁਣ ਉਹ ਚੀਜ਼ ਮਿਲ ਗਈ ਆ, ਉਹਦਾ ਸਰੀਰ ਰੈਡੀ ਨਹੀਂਗਾ, ਉਹਦੇ ਕਰਮ ਰੈਡੀ ਆ।
Hmm.
ਹਾਂ।
ਇਸ ਕਰਕੇ ਉਹਨੂੰ ਗਰਭ 'ਚ ਬਹਿਣਾ ਪਊਗਾ। ਜਿਸ ਤਰ੍ਹਾਂ ਗੁਰੂ ਅਰਜਨ, ਗੁਰੂ ਤੇਗ ਬਹਾਦਰ ਜੀ ਸਤਾਈ ਸਾਲ ਭੋਰੇ 'ਚ ਬੈਠੇ, ਗਰਭ 'ਚ ਬੈਠੇ, ਕਿਉਂਕਿ ਉਹਨਾਂ ਨੂੰ ਕੁਰਬਾਨੀ ਦੇਣੀ ਸੀ।
ਨਹੀਂ, ਇਹ ਗਰਭ ਜਿਹੜੀ ਹੈਗੀ ਜੀ ਚ ਲੈ ਜਾਂਦੇ ਆ, ਇਹ ਵੈਸੇ ਕੀ ਚੀਜ਼ ਕੀ ਹੈ?
ਗਰਭ ਇੱਕ ਐਨਰਜੀ ਹੈ, ਉਹ 'ਚ ਬਹਿਣਾ ਪੈਂਦਾ ਹੈ।
ਮਤਲਬ ਜਿੱਥੇ ਅਨਕੌਂਸ਼ੀਅਸਨੈਸ ਹੀ
ਹਾਂ, ਗਰਭ ਵਾ, ਤੁਸੀਂ ਗਰਭ 'ਚ ਪ੍ਰਵੇਸ਼ ਕਰ ਜਾਂਦੇ।
ਜਿਹਨੂੰ ਜਿਹਨੂੰ ਸ਼ੂਨਯ ਕਹਿੰਦੇ ਆ, ਸ਼ੂਨਯ
Like womb.
ਹਾਂ, ਸ਼ੂਨਿਆ ਕਹਿ ਲਓ, ਹਿਰਨਿਆ ਗਰਭਾ ਕਹਿੰਦੇ ਆ।
ਹਿਰਣਯ ਗਰਭ ਕਹਿੰਦੇ ਨੇ।
Like a womb ਚ ਬੱਚਾ ਅਨਕੌਂਸ਼ੀਅਸ ਹੁੰਦਾ ਜੀ।
ਹਾਂ, ਬਿਲਕੁਲ, ਉਹ ਫਿਰ ਗਰਭ 'ਚ ਚੱਲ ਗਿਆ, ਐਨਰਜੈਟਿਕਲੀ ਉਹ ਗਰਭ 'ਚ ਚੱਲ ਗਿਆ, ਹਿਰਨਿਆ ਗਰਭਾ।
ਓਕੇ। ਜਦੋਂ ਆਪਣੀ ਬਾਡੀ ਤਿਆਰ ਨਹੀਂ ਹੈਗੀ ਉਹ ਉਹਨੂੰ ਸੰਭਾਲਣ ਵਾਸਤੇ ਉਹਦਾ।
ਹਾਂ, ਉਹ ਉਹਨੂੰ ਪ੍ਰਿਪੇਅਰ, ਜਿਸ ਤਰ੍ਹਾਂ ਐਮਬ੍ਰੋਇ ਨਹੀਂ ਹੁੰਦਾ ਬੱਚਾ, ਉਹਨੂੰ ਗਰੋ ਕਰਨਾ ਪਏਗਾ, ਉਹ ਗਰੋ ਹੋਣ ਡਿਆ ਸੀ।
ਹਾਂਜੀ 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 ਹਾਂਜੀ। ਅੱਛਾ, ਉਹ ਗਰਭ ਜਾ ਕੇ ਸ਼ੁਰੂ ਹੁੰਦਾ ਕਈ ਸਾਲ।
ਕਈ ਸਾਲ ਉਹ ਕੋਮਾ 'ਚ ਰਿਹਾ। ਹਾਂ, ਕਈ ਸਾਲ ਕੋਮਾ 'ਚ ਰਿਹਾ।
ਉਹ ਵਾਹ ਵਾਹ ਵਾਹ।
ਉਹ ਫਿਰ ਜਦੋਂ ਸੰਪੂਰਨ ਹੋ ਗਿਆ, ਉਹਨੇ ਅੱਖਾਂ ਖੋਲੀਆਂ ਤੇ ਜ਼ਿੰਦਗੀ ਭਰ ਉਹ ਬੋਲਿਆ ਨਹੀਂ, ਜ਼ਿੰਦਗੀ ਭਰ ਬੋਲਿਆ ਨਹੀਂ।
ਹਾਂਜੀ। ਹਾਂਜੀ।
ਹਾਂ, ਫਿਰ ਉਹ ਮਿਹਰ ਬਾਬਾ ਉਹਦਾ ਨਾਂ ਸੀ।